ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਦੇਖ ਲਓ ਜੀ, ਇੰਗਲੈਂਡ ਦਾ ਸ਼ਹਿਰ ਹੈਗਾ ਜੀ Birmingham. ਇਹ ਤਕਰੀਬਨ ਪੰਜਾਬੀਆਂ ਨੂੰ ਬੜਾ ਪਸੰਦ ਹੈਗਾ ਹੈ। ਪੰਜਾਬੀਆਂ ਦੀ ਤਾਂ ਜਿੰਦ ਜਾਨ ਹੈਗਾ ਨਾ ਇੰਗਲੈਂਡ ਦਾ ਸ਼ਹਿਰ ਲੰਡਨ ਅਤੇ Birmingham. ਇੱਥੇ ਤੁਹਾਨੂੰ ਪੰਜਾਬੀ ਆਮ ਮਿਲਣਗੇ। ਅਗਰ ਤੁਸੀਂ ਬਾਜ਼ਾਰ 'ਚ ਜਾਂਦੇ, ਅੱਜ ਦੇਖ ਲਓ ਤੁਸੀਂ, ਫਰਾਈਡੇ ਹੈਗਾ ਅਤੇ ਬੜੀਆਂ ਰੌਣਕਾਂ ਹੈਗੀਆਂ, ਕਿਉਂਕਿ ਫਰਾਈਡੇ ਨੂੰ ਨਾ ਹਰ ਬੰਦੇ ਨੂੰ ਸੈਲਰੀ ਮਿਲੀ ਹੁੰਦੀ ਇੱਥੇ, ਜਿਹੜੇ ਲੋਕ ਜੋਬ ਕਰਦੇ ਵੇ। ਅਤੇ ਫਿਰ ਸ਼ੋਪਿੰਗ, ਜਨਾਨੀਆਂ ਦੀ ਸ਼ੋਪਿੰਗ ਨਾ ਜਾਂਦੀਆਂ ਅਤੇ ਆਦਮੀ ਫਿਰ ਕੋਈ ਦਾਰੂ ਸ਼ਾਰੂ ਵਾਲੇ ਪਾਸੇ ਹੋ ਜਾਂਦੇ ਵੇ। ਗੋਰੇ ਜਿੰਨੇ ਪੈਸੇ ਕਮਾਉਂਦੇ ਵੇ, ਵੀਕਐਂਡ 'ਤੇ ਖਾ ਜਾਂਦੇ ਵੇ। ਉਹ ਕਹਿੰਦੇ ਚਲੋ ਜੀ ਜ਼ਿੰਦਗੀ ਹੋਈ ਹੈ, ਫਰਾਈਡੇ ਸੈਚਰਡੇ ਐਸ਼ ਕਰਦੇ ਵੇ ਅਤੇ ਸੰਡੇ ਨੂੰ ਥੋੜ੍ਹੇ ਫਿਰ ਪੈਸੇ ਮੁੱਕ ਜਾਂਦੇ ਵੇ ਅਤੇ ਮੰਡੇ ਸਵੇਰੇ ਕੰਮ 'ਤੇ ਜਾਣਾ ਹੁੰਦਾ। ਬਾਕੀ ਰਹੀ ਗੱਲ ਦੋਸਤੋ, ਜਿਹੜੀ ਇੰਡੀਆ ਦੇ ਲੋਕ ਹੈ ਨਾ, ਇਹ ਝੂਠ ਸੁਣਨਾ ਬੜਾ ਪਸੰਦ ਕਰਦੇ ਜੇ। ਜੇ ਇਹਨਾਂ ਨੂੰ ਕਹਿ ਦੋ ਨਾ ਵੀ ਇੰਗਲੈਂਡ 'ਚ ਬੜੀ ਕਮਾਈ ਏ, ਆ ਜਾਓ ਇੰਗਲੈਂਡ, ਪੱਕੇ ਹੋ ਜਾਓਗੇ ਤੁਸੀਂ, ਵੀਜ਼ਾ ਲੱਗ ਜਾਏਗਾ, ਇੱਥੇ ਬੜੇ ਬੰਦੇ ਆ ਰਹੇ ਜੇ, ਬੜਾ ਸੌਖਾ ਹੈਗਾ ਜੇ ਇੰਗਲੈਂਡ 'ਚ ਪੱਕੇ ਹੋਣਾ, ਜੇ ਤੁਹਾਡਾ ਕੋਈ ਨਹੀਂ ਵੀ ਰਹਿੰਦਾ ਤਾਂ ਤੁਹਾਨੂੰ ਕੋਈ ਕੁੜੀ ਮਿਲ ਜਾਏਗੀ, ਤੁਸੀਂ ਵਿਆਹ ਕਰ ਸਕਦੇ ਹੋ, ਬਸ ਇੱਕ ਵਾਰੀ ਆ ਜਾਓ ਇੱਥੇ, ਕੰਮ ਬੜਾ ਜੀ, ਬੜੇ ਪੌਂਡ ਕਮਾਓਗੇ, ਅਤੇ ਲੋਕ ਬੜੇ ਖੁਸ਼ ਹੁੰਦੇ ਵੇ। ਇਹੋ ਕੰਮ ਏਜੰਟ ਕਰਦੇ ਵੇ। ਏਜੰਟ ਵੀ ਉਹ ਕਹਿੰਦੇ ਵੇ, ਬਸ ਜੀ ਚਲੇ ਜਾਓ ਤੁਸੀਂ, ਗਏ ਇੰਗਲੈਂਡ ਚਲੇ ਗਏ, ਮੁੜ ਕੇ ਉੱਥੇ ਤੁਸੀਂ ਪੈਸੇ ਕਮਾਉਣੇ ਵੇ, ਇੰਗਲੈਂਡ ਕੋਈ ਨਹੀਂ ਪੁੱਛਦਾ, ਜਿੰਨਾ ਚਿਰ ਮਰਜ਼ੀ ਤੁਸੀਂ ਰਹੀ ਜਾਓ। ਅਤੇ ਜੇ ਦੋਸਤੋ ਕਿਤੇ ਸੱਚ ਦੱਸ ਦਿਓ ਵੀ ਅੱਜ ਕੱਲ੍ਹ ਇੰਗਲੈਂਡ 'ਚ ਪੱਕੇ ਹੋਣਾ ਬੜੀ ਮੁਸ਼ਕਲ ਹੈ, ਕਿਉਂਕਿ ਹਾਲਾਤ ਇਹੋ ਜਿਹੇ, ਆਦਮੀ ਇੱਥੇ ਬਹੁਤ ਜ਼ਿਆਦਾ ਆ ਗਏ ਵੇ ਅਤੇ ਸਰਕਾਰ ਨੇ ਸਖਤੀ ਕੀਤੀ ਹੈ, ਥਾਂ ਥਾਂ 'ਤੇ ਛਾਪੇ ਪੈ ਰਹੇ ਵੇ, ਜਿਹੜੇ ਲੋਕ ਚੋਰੀ ਰਹਿੰਦੇ ਪਏ ਵੇ, ਅਤੇ ਉਹ ਲੋਕ ਨਾ ਗੁੱਸਾ ਕਰਦੇ ਵੇ, ਉਹ ਸੋਚਦੇ ਵੀ ਇਹ ਕਿਹੜੀ ਝੂਠੀ ਗੱਲ ਦੱਸੀ ਜਾ ਰਹੇ ਵੇ। ਪਤਾ ਦੋਸਤੋ ਉਦੋਂ ਲੱਗਦਾ ਜਦੋਂ ਬੰਦਾ ਬਾਹਰ ਪੈਸੇ ਲਾ ਕੇ ਆ ਜਾਂਦਾ ਨਾ, ਪੰਦਰਾਂ ਵੀਹ ਲੱਖ ਰੁਪਇਆ ਖਰਚ ਹੋ ਜਾਂਦਾ ਅਤੇ ਪੈਸੇ ਇੱਥੇ ਬਰੋਬਰ ਆਉਂਦੇ ਕੋਈ ਚਾਂਸ ਨਹੀਂ ਲੱਗਦੇ, ਨਾ ਕੋਈ ਪੱਕੇ ਹੋਣ ਦਾ ਚਾਂਸ ਜਾਂਦਾ। ਜਿਹੜੇ ਸਟੂਡੈਂਟ ਵੀ ਇਸੇ ਭੁਲੇਖੇ ਆਏ ਸੀ, ਕੁਝ ਸਟੱਡੀ ਕਰਦੇ ਰਹੇ ਅਤੇ ਕਈ ਲੋਕਾਂ ਨੇ ਕਿਹਾ ਜੀ ਸਟੱਡੀ ਕਰਕੇ ਕੁਛ ਨਹੀਂ ਬਣਨਾ, ਪੈਸੇ ਚਾਰ ਕਮਾਓ ਤੁਸੀਂ। ਉਹ ਯੂਨੀਵਰਸਿਟੀ ਗਏ ਨਹੀਂ, ਪੈਸੇ ਚੱਕਰ 'ਚ ਪੈ ਗਏ ਅਤੇ ਸਕੂਲੋਂ ਵੀ ਨਾਂ ਕੱਟਿਆ ਗਿਆ, ਯਾਨੀ ਕਿ ਯੂਨੀਵਰਸਿਟੀ 'ਚ ਨਾਂ ਕੱਟਿਆ ਗਿਆ। ਉਹ ਨਾ ਫਿਰ ਇੱਧਰ ਦੇ ਰਹੇ ਅਤੇ ਨਾ ਉੱਧਰ ਦੇ ਰਹੇ। ਇਹ ਚੱਕਰ ਹੈਗਾ ਵੀ ਸਾਡੇ ਲੋਕ ਜੇ ਸਿਰਫ ਪੈਸੇ ਲਾਲਚ ਕਰਕੇ ਇੰਗਲੈਂਡ ਆਉਂਦੇ ਆ ਨਾ, ਉਹ ਕੰਮ ਮਾੜਾ। ਜਾਂ ਤਾਂ ਵਰਕ ਵੀਜ਼ਾ ਲੈ ਕੇ ਆਏ ਹੋ ਨਾ, ਪਰਮਿਸ਼ਨ ਹੋਵੇ, ਫਿਰ ਗੱਲ ਕੁਛ ਹੋਰ ਏ। ਜਿਹੜੀ ਕੰਪਨੀ ਨੇ ਤੁਹਾਨੂੰ ਵੀਜ਼ਾ ਭੇਜਿਆ, ਤੁਹਾਡੀ ਗਰੰਟੀ ਭਰੀ ਹੈ ਜਾਂ ਵਰਕ ਪਰਮਿਟ ਦਿੱਤਾ, ਉੱਥੇ ਤੁਸੀਂ ਕੰਮ ਕਰੋ। ਅਤੇ ਜੇ ਤੁਸੀਂ ਵੀਜ਼ਾ ਲਗਾਇਆ ਹੋਇਆ ਸਟੱਡੀ ਦਾ ਅਤੇ ਸੋਚੋ ਵੀ ਜਾ ਕੇ ਕਮਾਈ ਕਰਾਂਗੇ, ਉਹ ਦੋਸਤੋ ਅੱਜ ਕੱਲ੍ਹ ਚੱਕਰ ਨਹੀਂ ਚੱਲਦੇ। ਪੁਰਾਣੀਆਂ ਗੱਲਾਂ ਕੁਛ ਹੋਰ ਸੀ, ਪੁਰਾਣੇ ਲੋਕ ਕੋਈ ਨਾ ਕੋਈ ਚੱਕਰ ਚਲਾ ਕੇ ਆ ਜਾਂਦੇ ਸੀ ਅਤੇ ਇੱਥੇ ਚੋਰੀ ਰਹੀ ਜਾਂਦੇ ਸੀ, ਪੈਸੇ ਵੀ ਚਾਰ ਕਮਾ ਲੈਂਦੇ ਸੀ, ਪਿੱਛੇ ਵੀ ਪੈਸੇ ਭੇਜਦੇ ਸੀ। ਬਾਕੀ ਚੋਰੀ ਰਹਿਣਾ ਦੋਸਤੋ ਸੌਖਾ ਨਹੀਂ ਜੀ ਹੈਗਾ, ਘਰਦਿਆਂ ਤੋਂ ਦੂਰ, ਬੱਚਿਆਂ ਤੋਂ ਦੂਰ, ਨਾ ਤੁਹਾਨੂੰ ਇੱਥੇ ਕੋਈ ਮੈਡੀਕਲ ਦੀ ਸਹੂਲਤ ਹੈ, ਕੰਮ ਛੁੱਟ ਗਿਆ ਤੁਹਾਨੂੰ ਕੋਈ ਪੈਸੇ ਨਹੀਂ ਮਿਲਣੇ। ਇਨਲੀਗਲ ਬੰਦਾ ਇਨਲੀਗਲ ਹੀ ਰਹਿੰਦਾ ਹੈਗਾ, ਤੁਸੀਂ ਕਿਸੇ ਨਾਲ ਲੜ ਝਗੜ ਹੀ ਨਹੀਂ ਸਕਦੇ, ਕਿਸੇ ਨੇ ਸ਼ਿਕਾਇਤ ਕਰਤੀ ਤਾਂ ਪੰਗਾ ਪੈ ਜਾਂਦਾ। ਇਹ ਸੱਚਾਈ ਹੈ। Thank you very much ਤੁਹਾਡਾ ਸਭ ਦਾ ਵੀਡੀਓ।